ਜ਼ਿਕਰ ਕਰਦੇ ਹਾਂ ਨਿਊਜ਼18 ਦੇ OPERATION ਗੋਲੀ ਦਾ। ਔਰ ਗੋਲੀ ਇਹ ਕੋਈ ਪਿਸਤੌਲ ਜਾਂ ਬੰਦੂਕ ਦੀ ਗੋਲੀ ਨਹੀਂ, ਗੋਲੀ ਖਾਣ ਵਾਲੀ ਹੈ। ਔਰ ਇਸ ਗੋਲੀ ਦਾ ਅਸੀਂ ਜ਼ਿਕਰ ਕਿਉਂ ਕਰ ਰਹੇ ਹਾਂ, ਅੱਗੇ ਅੱਗੇ ਵਿਸਥਾਰ ਦੇ ਨਾਲ ਦੱਸਾਂਗੇ। ਦਰਅਸਲ ਗੋਲੀ ਹੈ ਨਸ਼ਾ ਛੁਡਾਉਣ ਵਾਲੀ, ਔਰ ਨਸ਼ਾ ਛੁਡਾਉਣ ਵਾਲੀ ਗੋਲੀ ਦੀ ਬੋਲੀ ਲੱਗਦੀ ਹੈ, ਔਰ ਬੋਲੀ ਲੱਗਦੀ ਹੈ ਬਠਿੰਡਾ 'ਚ। ਬਲੈਕ ਮਾਰਕੀਟਿੰਗ ਹੁੰਦੀ ਹੈ, ਨਸ਼ਾ ਛੁਡਾਊ ਕੇਂਦਰ ਦੇ ਬਾਹਰ ਬਕਾਇਦਾ ਇਸ ਦੀ ਬੋਲੀ ਲਾਈ ਜਾਂਦੀ ਹੈ। ਨਸ਼ੇ ਤੋਂ ਪੀੜਿਤ ਲੋਕਾਂ ਦਾ ਸ਼ਰੇਆਮ ਸ਼ੋਸ਼ਣ ਹੁੰਦਾ ਹੈ। ਅਸਲ ਦੇ ਵਿੱਚ ਇਹ ਗੋਲੀ ਹੈ ਕੀ ਕਿ ਇਸ ਗੋਲੀ ਨੂੰ ਪੀਸ ਕੇ ਜਿਹੜੇ ਨਸ਼ਾ ਛੱਡਣ ਆਉਂਦੇ ਨੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ, ਡਾਕਟਰ ਉਹਨਾਂ ਨੂੰ ਇਹ ਦਿੰਦੇ ਨੇ। ਔਰ ਜੇ ਨਿਯਮਾਂ ਦੇ ਮੁਤਾਬਕ ਦੇਖੀਏ ਤਾਂ ਸਿਰਫ ਨਸ਼ਾ ਛੁਡਾਊ ਕੇਂਦਰ ਦੇ ਅੰਦਰ ਹੀ ਇਹ ਗੋਲੀ ਉਹਨਾਂ ਨੂੰ ਦਿੱਤੀ ਜਾਂਦੀ ਹੈ ਔਰ ਉੱਥੇ ਹੀ ਬੈਠ ਕੇ ਖਾਣੀ ਹੁੰਦੀ ਹੈ। ਇਹ ਬਾਹਰੋਂ ਕਿਤੋਂ ਨਹੀਂ ਮਿਲ ਸਕਦੀ। ਪਰ ਬਠਿੰਡਾ ਦੇ ਵਿੱਚ ਇਹ ਸਭ ਕੁਝ ਕੈਮਰੇ 'ਚ ਕੈਦ ਹੋਇਆ ਹੈ। ਨਿਊਜ਼18 ਦੇ ਕੈਮਰੇ 'ਚ ਇਹ ਸਾਰੇ ਗੋਲੀਬਾਜ਼ ਕੈਦ ਹੋਏ ਨੇ, ਜਿਹੜੇ ਨਸ਼ਾ ਛੱਡਣ ਆਏ ਲੋਕਾਂ ਦਾ ਸ਼ੋਸ਼ਣ ਕਰਦੇ ਨੇ ਤੇ ਉਹਨਾਂ ਨੂੰ ਮਹਿੰਗੇ ਭਾਅ ਤੇ ਇਹ ਗੋਲੀ ਦੇ ਦਿੰਦੇ ਨੇ, ਕਿਉਂਕਿ ਜਿਹੜਾ ਨਸ਼ਾ ਛੁਡਾਊ ਕੇਂਦਰ ਹੈ ਉੱਥੇ ਗੋਲੀ ਖੁੱਲ੍ਹੇਆਮ ਨਹੀਂ ਦਿੱਤੀ ਜਾਂਦੀ।
ਮਰਨਗੇ ਪੈਸੇ ਦੇ। ਇੱਕ ਇੱਕ ਵੰਡ ਦੇ ਸਾਰਿਆਂ ਨੂੰ ਫਿਰ, ਇੱਕ ਇੱਕ ਦੇ ਦੇ।
ਉੱਥੇ ਡਾਕਟਰ ਦੀ ਜੋ ਪ੍ਰਿਸਕ੍ਰਿਪਸ਼ਨ ਹੁੰਦੀ ਹੈ ਕਿ ਕਿਹੜਾ ਵਿਅਕਤੀ ਕਿੰਨਾ ਕੁ ਨਸ਼ਾ ਕਰਦਾ ਤੇ ਉਸ ਨੂੰ ਕਿੰਨੀ ਕੁ ਡੋਜ਼ ਦੀ ਜ਼ਰੂਰਤ ਹੈ, ਉਸ ਦੇ ਮੁਤਾਬਕ ਇਹ ਗੋਲੀ ਦਿੱਤੀ ਜਾਂਦੀ ਹੈ। ਪਰ ਬਾਹਰ ਕਿਉਂਕਿ ਜਿਹੜੇ ਨਸ਼ੇੜੀ ਨੇ ਉਹਨਾਂ ਦਾ ਸਰੀਰ ਦੁਖਦਾ ਹੈ, ਸਰੀਰ ਟੁੱਟਦਾ ਹੈ, ਤਾਂ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ ਕਿ ਉਹ ਗੋਲੀ ਦਾ ਇੰਤਜ਼ਾਮ ਕਿਤੋਂ ਹੋਰ ਕਰਨ। ਤਾਂ ਫਿਰ ਜਿਹੜੇ ਬਾਹਰ ਗੋਲੀਬਾਜ਼ ਇਸ ਗੋਲੀ ਦੀ ਬਲੈਕਮੇਲਿੰਗ ਕਰਦੇ ਨੇ, ਇਸ ਗੋਲੀ ਨੂੰ ਵੇਚਦੇ ਨੇ, ਜਿਹੜੇ ਇਹਨਾਂ ਨੂੰ ਵੱਧ ਭਾਅ ਤੇ ਇਹ ਦਿੰਦੇ ਨੇ, ਫਿਰ ਨਸ਼ੇੜੀ ਇਹਨਾਂ ਤੋਂ ਉਹ ਗੋਲੀਆਂ ਵੱਧ ਪੈਸੇ ਦੇ ਕੇ ਲੈ ਜਾਂਦੇ ਨੇ। ਇਹ ਸਭ ਕੁਝ ਨਿਊਜ਼18 ਦੇ ਕੈਮਰੇ ਦੇ ਵਿੱਚ ਕੈਦ ਹੋਇਆ।
ਹੋਰ ਦੇ ਦਿੰਨਾ ਤੈਨੂੰ, ਛੋਟੀਆਂ ਮੇਰੇ ਕੋਲੇ ਤਾਂ ਥੋੜੀ।
ਦੋ ਦੇ ਦੇ ਮੈਨੂੰ, ਮੈਨੂੰ ਦੋ ਦੇ ਦੇ। ਆ ਫੜ।
ਇੱਕ ਇੱਕ ਵੰਡ ਦੇ ਸਾਰਿਆਂ ਨੂੰ ਫਿਰ, ਇੱਕ ਇੱਕ ਦੇ ਦੇ, ਇੱਕ ਇੱਕ ਦੇ ਦੇ, ਦੋ ਨਾ ਦੇ ਫਿਰ ਮਰਨਗੇ ਪੈਸੇ ਸਾਡੇ।
ਨਸ਼ੇ ਦੇ ਸੌਦਾਗਰ ਬੇਨਕਾਬ, ਸਰਕਾਰੀ ਗੋਲੀ ਦਾ ਖੁੱਲ੍ਹੇਆਮ ਸੌਦਾ,
ਮਰਨਗੇ ਪੈਸੇ ਸਾਡੇ।
ਉੱਚੀ ਕੀਮਤ ਦੇ ਉੱਤੇ ਵੇਚੀ ਜਾਂਦੀ ਹੈ ਗੋਲੀ।
ਕਿੰਨੇ 120 ਬਣੇ?
ਨਿਊਜ਼18 ਦੇ ਕੈਮਰੇ 'ਚ ਸੌਦੇਬਾਜ਼ OPERATION ਗੋਲੀ।
ਦੋ ਦੇ ਦੇ ਮੈਨੂੰ, ਮੈਨੂੰ ਦੋ ਦੇ ਦੇ।
ਇੱਕ ਇੱਕ ਵੰਡ ਦੇ ਸਾਰਿਆਂ ਨੂੰ ਫਿਰ, ਇੱਕ ਇੱਕ ਦੇ ਦੇ, ਇੱਕ ਇੱਕ ਦੇ ਦੇ, ਦੋ ਨਾ ਦੇ ਫਿਰ।
ਨਿਊਜ਼18 ਦੇ ਕੋਲ ਇਸ ਤਰੀਕੇ ਦੀ ਖਬਰ ਸੀ ਕਿ ਨਸ਼ੇ ਦੇ ਸੌਦਾਗਰ ਸਰਕਾਰੀ ਸਕੀਮ ਦੇ ਵਿੱਚ ਕਿਸ ਤਰੀਕੇ ਨਾਲ ਸੰਨ੍ਹ ਲਗਾ ਰਹੇ ਨੇ।
ਪੁੱਛ ਲਾ ਮਾੜਾ ਜਿਹਾ ਬਾਲੀ ਦਾ।
ਅਸੀਂ ਸੱਚਾਈ ਦਾ ਪਤਾ ਲਗਾਉਣ ਦੇ ਲਈ ਆਪਣੇ ਅੰਡਰ ਕਵਰ ਏਜੰਟ ਨੂੰ ਉੱਥੇ ਭੇਜਿਆ ਜਿੱਥੇ ਨਸ਼ੇੜੀਆਂ ਦੀ ਦੁਕਾਨ ਲੱਗਦੀ ਹੈ।
ਦੋ ਦੇ ਦੇ ਮੈਨੂੰ, ਮੈਨੂੰ ਦੋ ਦੇ ਦੇ।
ਇੱਕ ਇੱਕ ਵੰਡ ਦੇ ਸਾਰਿਆਂ ਨੂੰ ਫਿਰ, ਇੱਕ ਇੱਕ ਦੇ ਦੇ, ਇੱਕ ਇੱਕ ਦੇ ਦੇ।
ਗੋਲੀ ਦੇ ਗੋਰਖ ਧੰਦੇ ਦਾ ਖੁਲਾਸਾ ਕਰਨਾ ਇਹ ਕੰਮ ਬੇਹੱਦ ਖਤਰਨਾਕ ਸੀ, ਪਰ ਸਾਡੇ ਅੰਡਰ ਕਵਰ ਰਿਪੋਰਟਰ ਨੇ ਆਪਣੀ ਜਾਨ ਜ਼ੋਖਿਮ ਦੇ ਵਿੱਚ ਪਾ ਕੇ ਨਸ਼ਾ ਛਡਾਉਣ ਵਾਲੀ ਸਰਕਾਰੀ ਗੋਲੀ ਨੂੰ ਰੀਹੈਬਿਲਿਟੇਸ਼ਨ ਸੈਂਟਰ ਦੇ ਬਾਹਰ ਵੇਚਣ ਦੇ ਗੋਰਖ ਧੰਦੇ ਦਾ ਪਰਦਾਫਾਸ਼ ਕਰਨ ਦਾ ਬੀੜਾ ਚੁੱਕਿਆ।
News18 ਦੇ ਕੈਮਰੇ 'ਚ ਉਹ ਨਸ਼ੇੜੀ ਕੈਦ ਹੋਏ ਜੋ ਨਸ਼ਾ ਛੱਡਣ ਦੇ ਲਈ ਅੰਦਰ ਮਿਲਣ ਵਾਲੀ ਨਸ਼ੇ ਦੀ ਗੋਲੀ ਬਾਹਰ ਲੈ ਕੇ ਆਉਂਦੇ ਨੇ ਅਤੇ ਦੂਜੇ ਨਸ਼ੇੜੀਆਂ ਨੂੰ ਉੱਚੀ ਕੀਮਤ ਦੇ ਉੱਤੇ ਵੇਚ ਦਿੰਦੇ ਨੇ। ਸੁਣੋ ਕਿਸ ਤਰ੍ਹਾਂ ਸੌਦੇਬਾਜ਼ੀ ਹੋ ਰਹੀ ਹੈ।
ਦੋਵਾਂ ਦੇ ਕਿੰਨੇ 120 ਬਣੇ?
ਓ ਯਾਰ, ਇੰਨੀਆਂ ਥੋੜੀ।
ਦੋ ਦੇ ਦੇ ਮੈਨੂੰ, ਮੈਨੂੰ ਦੋ ਦੇ ਦੇ।
ਇੱਕ ਇੱਕ ਵੰਡ ਦੇ ਸਾਰਿਆਂ ਨੂੰ ਫਿਰ, ਇੱਕ ਇੱਕ ਦੇ ਦੇ, ਇੱਕ ਇੱਕ ਦੇ ਦੇ।
ਨਸ਼ਾ ਛੁਡਵਾਉਣ ਵਾਲੀ ਜੋ ਗੋਲੀ ਅੰਦਰ ਮੁਫਤ ਦੇ ਵਿੱਚ ਦਿੱਤੀ ਜਾਂਦੀ ਹੈ, ਉਹ ਗੋਲੀ ਬਾਹਰ 50 ਤੋਂ ਲੈ ਕੇ 200 ਰੁਪਏ ਦੇ ਵਿੱਚ ਵੇਚੀ ਜਾ ਰਹੀ ਸੀ। ਯਾਨੀ ਜੋ ਜਿੰਨੀ ਵੱਡੀ ਬੋਲੀ ਲਗਾਉਂਦਾ ਹੈ, ਗੋਲੀ ਉਸ ਨੂੰ ਹੀ ਮਿਲਦੀ ਹੈ।
ਹੋਰ ਦੇ ਦਿੰਦਾ ਤੈਨੂੰ, ਛੋਟੀਆਂ ਮੇਰੇ ਕੋਲ।
ਸਾਡੇ ਅੰਡਰਕਵਰ ਏਜੰਟ ਨੇ ਇਹਨਾਂ ਨਸ਼ੇੜੀਆਂ ਦੇ ਨਾਲ ਜੋ ਗੱਲ ਕੀਤੀ, ਉਹ ਪਹਿਲਾਂ ਤਾਂ ਉਸ ਨੂੰ ਗੋਲੀ ਦੇਣ ਦੇ ਲਈ ਰਾਜ਼ੀ ਨਹੀਂ ਹੋਇਆ, ਫਿਰ ਕਾਫੀ ਮਨਾਉਣ ਤੋਂ ਬਾਅਦ, ਭਰੋਸਾ ਦਿਵਾਉਣ ਤੋਂ ਬਾਅਦ ਗੋਲੀ ਦੇਣ ਦੇ ਲਈ ਤਿਆਰ ਹੋ ਗਿਆ।
ਦੋ ਦੇ ਦੇ ਮੈਨੂੰ।
ਅੰਦਰ ਦੀਆਂ ਗੋਲੀਆਂ ਬਾਹਰ ਕਿਵੇਂ ਆਉਂਦੀਆਂ ਨੇ, ਇਹ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ।
ਮਰਨਗੇ ਪੈਸਾ ਦੇ।
ਬਿਲਕੁਲ ਬਿਲਕੁਲ, ਰੇਹੜੀ ਵਾਲੇ ਵਿੱਚ ਕੇ ਚਾਹ ਵਾਲੇ ਅੱਡੇ ਲਾ ਰੱਖੇ ਨੇ, ਉੱਥੇ ਬੰਦੇ ਜਾਣ ਕੇ ਚਾਹ ਦਾ ਬਹਾਨਾ ਕਰਦੇ ਨੇ, ਉੱਥੋਂ ਹੀ ਵੇਚੀ ਜਾਂਦੇ ਨੇ, ਕਰਦੇ ਨੇ, ਉਹੀ ਦਿੰਦੇ ਨੇ, ਚੁੱਪ ਕਰਕੇ ਫੜਾ ਦਿੰਦੇ ਨੇ। ਆਹ ਤਾਂ ਮੇਰੇ ਕੋਲ ਚਾਹ ਪੀਣਾ ਆ, ਬੀੜੀ ਪੀਣਾ ਆ, ਬਾਅਦ ਚ ਜਦ ਦੇਖਿਆ ਉਹ ਫੜਾ ਦਿੰਦੇ ਨੇ।
ਅੱਛਾ, ਖੋਹ ਵੀ ਲੈਂਦੇ ਨੇ ਗੋਲੀਆਂ ਕਈ ਵਾਰੀ? ਤੁਸੀਂ ਦਵਾਈ ਲੈ ਕੇ ਆਉਣੇ ਹੋ, ਬਦਮਾਸ਼ ਖੋਹ ਵੀ ਲੈਂਦੇ ਨੇ ਗੋਲੀਆਂ?
ਲੈਂਦੇ ਕਿ ਸ਼ਰੀਫ ਬੰਦੇ ਤੋਂ ਖੋਹ ਵੀ ਲੈਂਦੇ ਜੀ। ਬਿਲਕੁਲ ਇਹੀ ਕੰਮ ਚੱਲਦਾ ਆਪਣੇ ਇੱਥੇ। ਬਾਹਰ ਜਿੰਨੀਆਂ ਰੇੜੀਆਂ, ਜਿੰਨੇ ਖੋਖੇ, ਸਭ ਗੋਲੀਆਂ ਵੇਚਣ ਵਾਲੇ ਆ। ਇਹ ਜਿਹੜੇ ਪਿੰਡਾਂ ਤੋਂ ਲੋਕ ਆਉਂਦੇ ਆ ਗਰੀਬ, ਇਹਨਾਂ ਤੋਂ 20 20 30 ਰੁਪਏ ਦੀ ਗੋਲੀ ਲਿੱਤੀ, ਅੱਗੇ 100 ਰੁਪਏ ਦੀ, 50 ਰੁਪਏ ਦੀ ਐਂ ਵੇਚਦੇ ਨੇ।
ਦੋ ਦੇ ਦੇ ਮੈਨੂੰ, ਮੈਨੂੰ ਦੋ ਦੇ।
ਨਸ਼ੇ ਦੀ ਗੋਲੀ ਦੇ ਲਈ ਆਏ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਸ਼ਰੇਆਮ ਗੋਲੀਆਂ ਮਿਲਦੀਆਂ ਨੇ। ਗੋਲੀ ਲੈਣ ਦੇ ਲਈ ਇੱਥੇ ਲੋਕ ਸ਼ਰੇਆਮ ਗੁੰਡਾਗਰਦੀ ਤੱਕ ਕਰਦੇ ਨੇ।
ਬਾਹਰ ਤੇ ਲੈ ਲੈਂਦੇ ਨੇ, ਬਾਹਰ ਖੜੇ ਹੁੰਦੇ ਨੇ ਕਈ ਗੁੰਡੇ ਹੈਗੇ, ਜੇ ਬੋਲਦੇ ਆ ਤਾਂ ਸਾਨੂੰ ਫਿਰ ਰਸਤੇ 'ਚ ਫੜ ਲੈਂਦੇ ਨੇ, ਅਗਲਾ ਕਹਿੰਦਾ ਢਾਹ ਲਾਂਗੇ ਤੈਨੂੰ, ਕੁੱਟ ਲਾਂਗੇ, ਧਮਕੀ ਦਿੰਦੇ ਕਰਦੇ ਨੇ। ਫਿਰ ਅਸੀਂ ਕਰੀਏ ਕੀ? ਅਸੀਂ ਕਿਹਾ ਵੀ ਆਪਦੇ ਪਰਦੇ ਨਾਲ ਲੈ ਕੇ ਨਿਕਲ ਜਾਂਦੇ ਕਰਦੇ ਹੈਗੇ। ਇਹੀ ਇੱਥੇ ਪੰਗਾ ਹੋਇਆ ਵੇ। ਹੁਣ ਪਿੱਛੇ punjab police ਆਉਂਦੀ ਸੀਗੀ, ਖੜਦੇ ਸੀਗੇ, ਦੌੜ ਗਏ ਸੀਗੇ। ਹੁਣ ਫਿਰ ਉਹੀ ਕੰਮ ਇਕੱਠਾ ਹੋਣ ਲੱਗ ਗਿਆ।
ਜਿੱਥੇ ਗੋਲੀ ਮਿਲ ਰਹੀ ਸੀ, ਉਹ ਬਠਿੰਡਾ ਰੀਹੈਬਿਲਿਟੇਸ਼ਨ ਸੈਂਟਰ ਦੇ ਬਾਹਰ ਦੀ ਥਾਂ ਹੈ। ਲੋਕ ਗਲਤ ਤਰੀਕੇ ਨਾਲ ਗੋਲੀ ਲੈਣ ਦੇ ਲਈ ਆਪਣੇ ਨਾਮ ਦੇ ਨਾਲ ਕਾਰਡ ਰਜਿਸਟਰਡ ਕਰਵਾ ਲੈਂਦੇ ਨੇ ਅਤੇ ਫਿਰ ਉਹੀ ਗੋਲੀਆਂ ਅੱਗੇ ਲੋਕਾਂ ਨੂੰ ਪੈਸੇ ਲੈ ਕੇ ਵੇਚਦੇ ਨੇ। ਇਸ ਤੇ ਰੀਹੈਬਿਲਿਟੇਸ਼ਨ ਸੈਂਟਰ ਦੇ ਇੰਚਾਰਜ ਦਾ ਕੀ ਕੁਝ ਕਹਿਣਾ ਹੈ, ਉਹ ਵੀ ਸੁਣ ਲਓ।
ਵਿੱਚ ਵਿੱਚ ਖਬਰਾਂ ਮਿਲਦੀਆਂ ਰਹਿੰਦੀਆਂ ਕਿ ਉੱਥੇ ਕੁਝ ਜਿਹੜੇ ਪੇਸ਼ੈਂਟਸ ਹੈ, ਉਹ ਆ ਦਵਾਈ ਵੱਧ ਲੈ ਕੇ ਜਾਂ ਦਵਾਈ ਨਾ ਖਾ ਕੇ ਉਹ ਬਾਹਰ ਜਾ ਕੇ ਦਵਾਈ ਵੇਚਦੇ ਆ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ, ਸਾਨੂੰ ਇਸ ਤਰ੍ਹਾਂ ਕਹਿੰਦੇ ਸੋ ਤੁਸੀਂ ਕਰੋ ਇਹ ਚੀਜ਼, ਉਹਨਾਂ ਬੰਦਿਆਂ ਦੀ ਫੋਟੋ ਜਾਂ ਤੁਹਾਡੇ ਕੋਲ ਜੋ ਵੀ ਹੈ ਸਟਿੰਗ ਦੀ ਸਾਨੂੰ ਦਿਓ, ਅਸੀਂ ਉਹਨਾਂ ਦੇ ਆਈਡੀਜ਼ ਬਲੌਕ ਕਰਾਂਗੇ ਜਾਂ ਉਹਨਾਂ ਦੀ ਜੋ ਵੀ ਬਣਦੀ ਕਾਰਵਾਈ ਹੈ ਡੀਸੀ ਸਾਹਿਬ ਜਾਂ ਐਸਐਸਪੀ ਸਾਹਿਬ ਦੇ ਨਿਗਾਹ 'ਚ ਲਿਆਵਾਂਗੇ। ਮਤਲਬ ਇੱਥੋਂ ਅਸੀਂ ਬੜੀ ਵਾਰ ਐਫਰਟ ਕਰਦੇ ਰਹਿੰਦੇ ਹਾਂ ਇਹਨਾਂ ਚੀਜ਼ਾਂ ਬਾਰੇ।
ਉੱਥੇ ਇਸ ਪੂਰੇ ਮਾਮਲੇ ਤੇ ਬਠਿੰਡਾ ਪੁਲਿਸ ਕਹਿ ਰਹੀ ਹੈ ਕਿ ਜੋ ਇਸ ਤਰੀਕੇ ਨਾਲ ਇਹ ਗੋਲੀਆਂ ਵੇਚ ਰਹੇ ਨੇ, ਉਹਨਾਂ ਦੇ ਉੱਤੇ ਕਾਰਵਾਈ ਹੋਏਗੀ।
ਤੇ ਜਿਹੜੇ ਬੰਦੇ ਇਸ ਚੀਜ਼ 'ਚ ਇਨਵੋਲਵ ਨੇ ਕਿ ਉੱਥੋਂ ਆਪਣੇ ਕਾਰਡ ਜਾਅਲੀ ਕਾਰਡ ਬਣਾ ਕੇ ਉਹਨਾਂ ਨੂੰ ਉੱਤੇ ਗੋਲੀਆਂ ਲੈਂਦੇ ਆ, ਉਸ ਸੰਬੰਧੀ ਅਸੀਂ ਸਿਵਲ ਸਰਜਨ ਨਾਲ ਵੀ ਅਸੀਂ ਇਸ ਚੀਜ਼ ਦੀ ਤਾਲਮੇਲ ਕਰ ਲਵਾਂਗੇ। ਜੋ ਵੀ ਬਣਦਾ ਐਕਸ਼ਨ ਹੋਊਗਾ, ਸਖਤ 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 ਐਕਸ਼ਨ ਲਿਆ ਜਾਊਗਾ। ਜਿਹੜੀ ਹੈ ਟੀਮ ਹੈ, ਉਹ ਡਿਪਿਊਟ ਕੀਤੀ ਗਈ ਲਾਸਟ ਵੀਕ ਤੋਂ। ਸੋ ਜਿਹੜਾ ਟਾਈਮਿੰਗ ਹੈ, ਉਹ ਡੇ ਟਾਈਮਿੰਗ ਹੈ। ਇਸ ਤੋਂ ਇਲਾਵਾ ਵੀ ਉੱਥੇ ਕਾਫੀ ਆਵਾਜਾਈ ਰਹਿੰਦੀ ਹੈ। ਸੋ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਤੋਂ ਗੋਲੀਆਂ ਕੋਈ ਖੋਹ ਕੇ ਅੱਗੇ ਵੇਚਦਾ ਹੋਊਗਾ। ਮੋਸਟਲੀ ਜਿਹੜੇ ਹੈਗੇ ਨੇ, ਇਹ ਇਹਨਾਂ ਵੱਲੋਂ ਖੁਦ ਵੱਲੋਂ ਹੀ ਜਿਹੜੇ ਜਾਅਲੀ ਕਾਰਡ ਦੇ ਆਧਾਰ ਤੇ ਉਸ ਨੂੰ ਟੇਬਲੇਟਸ ਪਰਚੇਜ਼ ਕਰਕੇ ਅੱਗੇ ਸੇਲ ਕੀਤੀਆਂ ਜਾਂਦੀਆਂ ਨੇ। ਸੋ ਉਸ ਸੰਬੰਧੀ ਅਸੀਂ ਆਪਣੀ ਟੀਮ ਲਗਾ ਕੇ ਇਹਨਾਂ ਦੇ ਖਿਲਾਫ ਸਖਤ ਐਕਸ਼ਨ ਲਵਾਂਗੇ।
ਸਰਕਾਰ ਨੇ ਵੈਸੇ ਲੋਕਾਂ ਦੇ ਲਈ ਰੀਹੈਬਿਲਿਟੇਸ਼ਨ ਸੈਂਟਰ ਖੋਲ੍ਹ ਰੱਖੇ ਨੇ, ਜੋ ਡਰੱਗ ਐਡਿਕਟਡ ਨੇ, ਜਿੱਥੇ ਨਸ਼ਾ ਛਡਾਉਣ ਦੇ ਲਈ ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾਂਦਾ ਹੈ। ਉਹਨਾਂ ਨੂੰ ਉਸ ਤਰ੍ਹਾਂ ਦੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਨੇ ਜਿਸ ਦੇ ਨਾਲ ਹੌਲੀ-ਹੌਲੀ ਨਸ਼ੇ ਦੀ ਆਦਤ ਤੋਂ ਛੁਟਕਾਰਾ ਪਾ ਲੈਣ ਅਤੇ ਫਿਰ ਆਮ ਜ਼ਿੰਦਗੀ ਜੀ ਸਕਣ। ਪਰ ਸਰਕਾਰ ਦੀ ਇਸ ਸਕੀਮ ਦੇ ਉੱਤੇ ਡਾਕਾ ਪਾਇਆ ਜਾ ਰਿਹਾ ਹੈ। ਜ਼ਰੂਰਤ ਇਸ ਨੂੰ ਰੋਕਣ ਦੀ ਹੈ ਅਤੇ ਇਸ ਦੇ ਵਿੱਚ ਸ਼ਾਮਿਲ ਲੋਕਾਂ ਦੇ ਉੱਤੇ ਕਰੜੇ ਐਕਸ਼ਨ ਦੀ ਹੈ।
ਗੋਲੀਆਂ ਨੇ ਜਿਹੜੀਆਂ ਅੰਦਰੋਂ ਸਰਕਾਰ ਵੱਲੋਂ ਮਿਲਦੀਆਂ ਨੇ, ਉਹ ਗੋਲੀਆਂ ਕਿਤੇ ਨਾ ਕਿਤੇ ਜਾ ਕੇ ਮਹਿੰਗੇ ਰੇਟਾਂ ਤੇ ਵੇਚੀਆਂ ਜਾਂਦੀਆਂ ਨੇ। ਹਾਲਾਂਕਿ ਪ੍ਰਸ਼ਾਸਨ ਸੁਸਤ ਹੈ, ਪੁਲਿਸ ਸੁਸਤ ਹੈ, ਲੋੜ ਹੈ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰਨ ਦੀ। ਬਠਿੰਡਾ ਤੋਂ ਸੂਰਜ ਭਾਨ, news18 punjab.
ਤਾਂ ਸਾਡੇ ਸਹਿਯੋਗੀ ਸੂਰਜ ਭਾਨ ਦੀ ਇਹ ਰਿਪੋਰਟ ਹੈ। ਅਸਲ ਦੇ ਵਿੱਚ ਇਹ ਗੋਲੀ ਸਿਰਫ ਜਿਹੜਾ ਆਥੈਂਟਿਕ ਸੈਂਟਰ ਹੈ ਉੱਥੋਂ ਹੀ ਮਿਲਦੀ ਹੈ, ਯਾਨੀ ਜਿਹੜੇ ਨਸ਼ੇੜੀ ਨੇ, ਜਿਹੜੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਾਂਦੇ ਨੇ ਔਰ ਬਦਲੇ 'ਚ ਉਹਨਾਂ ਨੂੰ ਉੱਥੇ ਦਵਾਈ ਦਿੱਤੀ ਜਾਂਦੀ ਹੈ ਤਾਂ ਕਿ ਉਹਨਾਂ ਦਾ ਸਰੀਰ ਦਰਦ ਨਾ ਕਰੇ, ਸਰੀਰ ਨਾ ਟੁੱਟੇ ਔਰ ਨਸ਼ੇ ਦੀ ਉਸ ਤੋਟ ਨੂੰ ਮੈਡੀਕਲੀ ਜਿਹੜਾ ਹੈ ਕਵਰ ਕੀਤਾ ਜਾ ਸਕੇ। ਪਰ ਬਹੁਤ ਸਾਰੇ ਐਸੇ, ਜਿਵੇਂ ਡਾਕਟਰ ਦੱਸ ਰਹੇ ਸੀ ਕਿ ਨਕਲੀ ਰਜਿਸਟਰਡ ਕਰਵਾ ਲੈਂਦੇ ਨੇ, ਫਿਰ ਉਹ ਗੋਲੀ ਖਾਂਦੇ ਨਹੀਂ, ਉੱਥੋਂ ਲੈ ਕੇ ਆ ਜਾਂਦੇ ਨੇ। ਹਾਲਾਂਕਿ ਬਹੁਤ ਸਾਰੇ ਨਸ਼ਾ ਛੁਡਾਊ ਕੇਂਦਰਾਂ 'ਚ ਇਹ ਵੀ ਹੈ ਕਿ ਨਸ਼ੇੜੀ ਉੱਥੇ ਪਹੁੰਚਦੇ ਨੇ, ਉੱਥੇ ਉਹਨਾਂ ਨੂੰ ਗੋਲੀ ਖਿਲਾਈ ਜਾਂਦੀ ਹੈ, ਫਿਰ ਹੀ ਉਹਨਾਂ ਨੂੰ ਉੱਥੋਂ ਜਾਣ ਦਿੱਤਾ ਜਾਂਦਾ ਹੈ। ਪਰ ਕਈ ਵਾਰ ਉਹ ਉੱਥੋਂ ਗੋਲੀ ਲੈ ਕੇ ਆ ਜਾਂਦੇ ਨੇ ਜਾਂ ਡਾਕਟਰਾਂ ਦਾ ਮਿੰਨਤ ਤਰਲਾ ਕਰਦੇ ਨੇ ਜਾਂ ਵੱਧ ਮੰਗ ਲੈਂਦੇ ਨੇ ਤੇ ਫਿਰ ਬਾਹਰ ਆ ਕੇ ਉਸ ਗੋਲੀ ਨੂੰ ਮਹਿੰਗੇ ਭਾਅ ਤੇ ਜਿਹੜੇ ਦੂਸਰੇ ਨਸ਼ੇੜੀ ਆਉਂਦੇ ਨੇ ਉਹਨਾਂ ਨੂੰ ਵੇਚ ਦਿੰਦੇ ਨੇ, ਕਿਉਂਕਿ ਇਹ ਗੋਲੀ ਹੋਰ ਕਿਧਰੇ ਮਿਲਦੀ ਨਹੀਂ। ਇਹ ਸਿਰਫ ਮੈਡੀਕਲੀ ਅਪਰੂਵਡ ਜਿਹੜੇ ਸੈਂਟਰ ਨੇ, ਜਿੱਥੇ ਨਸ਼ਾ ਛੁਡਾਊ ਕੇਂਦਰ ਜਿਨ੍ਹਾਂ ਨੂੰ ਬਣਾਇਆ ਗਿਆ ਸਿਵਲ ਹਸਪਤਾਲਾਂ ਦੇ ਵਿੱਚ, ਸਿਰਫ ਉੱਥੋਂ ਹੀ ਮਿਲਦੀ ਹੈ ਔਰ ਜੇ ਅਗਰ ਬਾਹਰ ਇਸ ਨੂੰ ਕੋਈ ਵੇਚੇਗਾ ਤਾਂ ਉਹ ਨਸ਼ਾ ਤਸਕਰੀ ਦੀ ਸ਼੍ਰੇਣੀ ਦੇ ਵਿੱਚ ਆ ਜਾਂਦਾ ਹੈ। ਸੋ ਉਸ ਹਸਪਤਾਲ ਚੋਂ, ਉਸ ਸੈਂਟਰ ਚੋਂ ਗੋਲੀ ਲਿਆ ਕੇ ਇਹ ਬਾਹਰ ਇਸ ਤਰੀਕੇ ਨਾਲ ਵੇਚੀ ਜਾਂਦੀ ਹੈ ਤੇ ਇਹ ਲੁੱਟ ਖਸੁੱਟ ਦਾ ਇੱਕ ਤਰੀਕੇ ਨਾਲ, ਜਿਹੜੇ ਲੋਕ ਪਹਿਲਾਂ ਹੀ ਇੱਕ ਬਿਮਾਰੀ ਦੀ ਚਪੇਟ 'ਚ ਨੇ, ਜਿਹੜੇ ਨਸ਼ੇ ਦੀ ਚਪੇਟ 'ਚ ਨੇ, ਜਿਹੜੇ ਨਸ਼ਾ ਛੱਡਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਤੋਂ ਇਸ ਤਰੀਕੇ ਦੇ ਨਾਲ ਇਹ ਲੁੱਟ ਖਸੁੱਟ ਕੀਤੀ ਜਾਂਦੀ ਹੈ। ਸੂਰਜ ਭਾਨ ਮੇਰੇ ਸਹਿਯੋਗੀ ਬਠਿੰਡਾ ਤੋਂ ਜੁੜ ਗਏ ਨੇ। ਸੂਰਜ, ਦੋ ਤਿੰਨ ਚੀਜ਼ਾਂ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ।
ਨੰਬਰ 1 ਕਿ ਇਹ ਜਿਹੜੀ ਗੋਲੀ ਲੈ ਕੇ ਆਉਂਦੇ ਨੇ, ਇਸ ਗੱਲ 'ਚ ਕਿੰਨੀ ਕੁ ਸੱਚਾਈ ਲੱਗਦੀ ਹੈ ਕਿ ਇਹ ਨਕਲੀ ਰਜਿਸਟਰਡ ਕਰਵਾ ਦਿੰਦੇ ਨੇ, ਨਸ਼ਾ ਉਹ ਕਰਦੇ ਨਹੀਂ ਪਰ ਰਜਿਸਟਰਡ ਕਰਵਾ ਦਿੰਦੇ ਨੇ, ਅੰਦਰ ਜਾ ਕੇ ਉਹ ਡੋਜ਼ ਦੱਸ ਕੇ ਕਿ ਅਸੀਂ ਇੰਨੀ ਡੋਜ਼ ਲੈਂਦੇ ਸੀ, ਗੋਲੀਆਂ ਲੈ ਕੇ ਬਾਹਰ ਆਉਂਦੇ ਨੇ, ਵੇਚ ਦਿੰਦੇ ਨੇ। ਪਹਿਲਾ ਪੁਆਇੰਟ। ਦੂਜਾ ਪੁਆਇੰਟ, ਕੀ ਡਾਕਟਰਾਂ ਦੀ ਮਿਲੀ ਭੁਗਤ ਦੇ ਨਾਲ ਗੋਲੀ ਬਾਹਰ ਆਉਂਦੀ ਹੈ? ਔਰ ਤੀਸਰੀ ਗੱਲ ਇਹ ਕਿ ਬਹੁਤ ਸਾਰੇ ਸੈਂਟਰਾਂ ਦੇ ਵਿੱਚ ਅਸੀਂ ਦੇਖਿਆ ਕਿ ਜਿਹੜੇ ਨਸ਼ੇੜੀ ਆਉਂਦੇ ਨੇ ਨਸ਼ਾ ਛੱਡਣ, ਉਹਨਾਂ ਨੂੰ ਉੱਥੇ ਬਿਠਾ ਕੇ ਉਹ ਗੋਲੀ ਪੀਸ ਕੇ ਇੱਕ ਪੁੜੀ ਦੇ ਰੂਪ ਚ ਖਵਾਈ ਜਾਂਦੀ ਹੈ ਜਾਂ ਸਿੱਧੀ ਵੀ ਕਿਸੇ ਨੂੰ ਦੇ ਦਿੱਤੀ ਜਾਂਦੀ ਹੈ, ਪਰ ਕਿਹਾ ਜਾਂਦਾ ਕਿ ਇੱਥੇ ਖਾ ਕੇ ਜਾਓ, ਤਾਂ ਕਿ ਇਸ ਤਰੀਕੇ ਨਾਲ ਗੋਲੀ ਬਾਹਰ ਜਾ ਕੇ ਕੋਈ ਵੇਚੇ ਨਾ ਜਾਂ ਵੱਧ ਨਾ ਰੱਖੇ ਜਾਂ ਜ਼ਿਆਦਾ ਨਾ ਖਾਵੇ। ਸੋ ਇਹ ਤਿੰਨਾਂ ਚੋਂ ਕਿਹੜੀ ਚੀਜ਼ ਨਜ਼ਰ ਆਈ ਹੈ?
ਬਿਲਕੁਲ ਵਿਜੇ, ਕੋਈ ਦੋ ਰਾਏ ਨਹੀਂ ਹੈ। ਪਹਿਲੇ ਸਵਾਲ ਤੇ ਆਪਾਂ ਗੱਲ ਕਰਦੇ ਹਾਂ ਕਿ ਗੋਲੀਆਂ ਅਕਸਰ ਬਾਹਰ ਕਿਵੇਂ ਆਉਂਦੀਆਂ ਨੇ।
ਹੂੰ
ਹਾਲਾਂਕਿ ਅਸੀਂ ਇਸ ਚੀਜ਼ ਦੀ ਪੜਤਾਲ ਕੀਤੀ ਹੈ, 2 ਤੋਂ 3 ਦਿਨ ਅਸੀਂ ਸਟਿੰਗ OPERATION ਕਰਨ ਦੇ ਲਈ ਉਸ ਜਗ੍ਹਾ ਤੇ ਗਏ ਹਾਂ ਔਰ ਆਪਦਾ ਜਿਹੜਾ ਕਿ ਕੁਲੀਗ ਸੀਗਾ ਉਸ ਨੂੰ ਵੀ ਉੱਥੇ ਭੇਜਿਆ ਹੈ ਗੋਲੀ ਲੈਣ ਦੇ ਲਈ, ਜਿਹੜਾ ਕਿ ਤਸਵੀਰਾਂ 'ਚ ਨਜ਼ਰ ਆ ਰਿਹਾ।
ਹੂੰ ਹੂੰ
ਗੋਲੀ ਬਾਹਰ ਕਿਵੇਂ ਆਉਂਦੀ ਹੈ, ਅਸੀਂ ਇਹ ਵੀ ਪੜਤਾਲ ਕਰ ਰਹੇ ਸੀ ਔਰ ਆਖਿਰ ਇਹ ਪਤਾ ਚੱਲਿਆ ਕਿ ਵਿਜੇ, ਕਾਰਡ ਬਣਦੇ ਨੇ ਬਕਾਇਦਾ ਤੌਰ ਤੇ, ਡਾਕਟਰ ਉਸ ਨੂੰ ਰਿਕਮੈਂਡ ਕਰਦਾ ਔਰ ਦੱਸਦਾ ਕਿ ਇਹ ਨਸ਼ਾ ਕਰਦਾ ਲੰਬੇ ਟਾਈਮ ਤੇ, ਉਸ ਦੀ ਹਿਸਟਰੀ ਲਿਖੀ ਜਾਂਦੀ ਹੈ, ਉਸ ਤੋਂ ਬਾਅਦ ਇਹ ਕਾਰਡ ਬਣਦਾ ਹੈ।
ਹੂੰ ਹੂੰ
ਪਰ ਕਿਤੇ ਨਾ ਕਿਤੇ ਜਾ ਕੇ ਹੁਣ ਤੱਕ ਦੀ ਪੜਤਾਲ ਦੇ ਵਿੱਚ ਇਹ ਸਾਹਮਣੇ ਜ਼ਰੂਰ ਆਇਆ ਕਿ ਹੋ ਸਕਦਾ ਜਿਹੜੇ ਕੁਝ ਕਾਰਡ ਨੇ ਉਹ ਜ਼ਰੂਰ ਡੁਪਲੀਕੇਟ ਬਣੇ ਨੇ, ਪਰ ਦੂਸਰੇ ਪਾਸੇ ਜਿਹੜੇ ਡਾਕਟਰ ਨੇ ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਕਾਰਡ ਬਣਦੇ ਨੇ, ਉਹਨਾਂ ਨੇ ਇਹ ਚੀਜ਼ ਜ਼ਰੂਰ ਸਾਫ਼ ਕੀਤੀ ਹੈ ਕਿ ਹੋ ਸਕਦਾ ਹੈ ਕਿਸੇ ਦਾ ਕਾਰਡ ਇਸ ਤਰ੍ਹਾਂ ਦਾ ਬਣ ਗਿਆ ਹੋਵੇ, ਪਰ ਅਸੀਂ ਸਮੇਂ-ਸਮੇਂ ਸਿਰ ਕਾਰਡਾਂ ਦੀ ਚੈਕਿੰਗ ਕਰਦੇ ਹਾਂ। ਕਾਰਡਾਂ ਦੀ ਚੈਕਿੰਗ ਕਰਨ ਦਾ ਤਰੀਕਾ ਵੀ ਉਹਨਾਂ ਦਾ ਵੱਖਰਾ ਹੈਗਾ। ਉਹ ਕਹਿੰਦੇ ਆ ਕਿ ਜੇ ਸਾਨੂੰ ਕਿਸੇ ਪਰਸਨ ਤੇ ਸ਼ੱਕ ਪੈਂਦਾ ਹੈ, ਲੱਗਦਾ ਕਿ ਵੇਖਣ 'ਚ ਨਸ਼ੇੜੀ ਨਹੀਂ ਲੱਗ ਰਿਹਾ, ਉਹਦੀਆਂ ਅੱਖਾਂ ਤੋਂ ਨਹੀਂ ਲੱਗ ਰਿਹਾ ਕਿ ਨਸ਼ਾ ਕਰਦਾ ਹੈ, ਪਰ ਉਸ ਦਾ ਅਸੀਂ ਡੋਪ ਟੈਸਟ ਕਰਦੇ ਹਾਂ। ਜੇ ਡੋਪ ਟੈਸਟ ਪੋਜ਼ਿਟਿਵ ਆਉਂਦਾ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਬੰਦਾ ਨਸ਼ਾ ਕਰਦਾ ਹੈ, ਇਸ ਦਾ ਕਾਰਡ ਸਹੀ ਬਣਿਆ ਹੋਇਆ ਹੈ, ਜਿਹੜੀ ਗੋਲੀ ਅਸੀਂ ਦਿੰਨੇ ਆ ਇਹ ਖਾ ਰਿਹਾ ਹੈ।
ਹੂੰ
ਪਰ ਜ਼ਿਆਦਾਤਰ ਜਿਹੜੇ ਇਹ ਨਸ਼ੇੜੀ ਨੇ, ਜਿਹੜੀਆਂ ਗੋਲੀਆਂ ਨੇ ਕਿਸ ਤਰ੍ਹਾਂ ਸਾਹਮਣੇ ਆਉਂਦੀਆਂ ਨੇ, ਫੋਰ ਐਗਜ਼ਾਮਪਲ ਇੱਕ ਬੰਦੇ ਦੀ ਡੋਜ਼ 3 ਜਾਂ 4 ਗੋਲੀਆਂ ਨੇ, 4 ਗੋਲੀਆਂ ਸ਼ੋਅ ਕਰਕੇ ਉਹ 4 ਗੋਲੀਆਂ ਡਾਕਟਰ ਤੋਂ ਲੈ ਕੇ ਆਉਂਦਾ ਹੈ, ਜਿਸ ਦੇ ਵਿੱਚ ਇੱਕ ਗੋਲੀ ਆਪ ਖਾ ਲੈਂਦਾ, ਬਚੀਆਂ 3 ਜਾਂ 4 ਗੋਲੀਆਂ ਨੇ ਉਹ ਬਾਹਰ ਮਹਿੰਗੇ ਭਾਅ ਤੇ ਵੇਚ ਦਿੰਦਾ, ਜਿਸ ਦੇ ਨਾਲ ਉਸਦੇ ਨਸ਼ੇ ਦਾ ਖਰਚਾ ਵਰਚਾ ਨਿਕਲ ਜਾਂਦਾ ਹੈਗਾ।
ਠੀਕ ਹੈ।
ਔਰ ਕਿਤੇ ਨਾ ਕਿਤੇ ਜਾ ਕੇ ਕਾਰਡ ਬੇਸ਼ੱਕ ਉਸਦਾ ਅਸਲੀ ਹੈ, ਕਾਰਡ ਸਹੀ ਬਣਿਆ ਹੋਇਆ ਹੈ, ਉਹ ਨਸ਼ਾ ਵੀ ਕਰਦਾ, ਪਰ ਆਪਦੀ ਡੋਜ਼ ਦੇ ਵਿੱਚੋਂ ਜ਼ਿਆਦਾ ਗੋਲੀਆਂ ਅੰਦਰੋਂ ਲੈ ਕੇ ਬਾਹਰ ਗੋਲੀਆਂ ਘੱਟ ਖਾ ਕੇ ਬਾਕੀ ਦੀਆਂ ਗੋਲੀਆਂ ਵੇਚਦਾ।
ਹੂੰ ਹੂੰ
ਹਾਲਾਂਕਿ ਗੰਭੀਰ ਵਿਸ਼ਾ ਜ਼ਰੂਰ ਹੈ।
ਹੂੰ
ਜਿਹੜੇ ਡਾਕਟਰ ਨੇ ਉੱਥੋਂ ਦੇ ਇੰਚਾਰਜ ਨੇ ਡਾਕਟਰ ਅਰੁਣ ਬਾਂਸਲ, ਉਹਨਾਂ ਨਾਲ ਮੇਰੀ ਡਿਟੇਲ 'ਚ ਗੱਲਬਾਤ ਹੋਈ ਹੈ। ਉਹ ਕਹਿ ਰਹੇ ਕਿ ਅਸੀਂ ਸਕਰੂਟਨੀ ਕਰ ਰਹੇ ਹਾਂ, ਬਕਾਇਦਾ ਉਹਨਾਂ ਬੰਦਿਆਂ ਦੇ ਕਾਰਡ ਵੀ ਕੈਂਸਲ ਕਰ ਰਹੇ ਹਾਂ। ਜਿਸ ਤਰ੍ਹਾਂ ਦੀਆਂ ਸਾਡੇ ਕੋਲੇ ਸ਼ਿਕਾਇਤਾਂ ਆਉਂਦੀਆਂ ਨੇ, ਕੋਈ ਫੋਟੋ ਕਿਸੇ ਦੀ ਆਉਂਦੀ ਹੈ, ਵੀਡੀਓ ਸਾਹਮਣੇ ਆਉਂਦੀ ਹੈ, ਜਾਂ ਸਾਨੂੰ ਰੈਂਡਮਲੀ ਪਤਾ ਲੱਗਦਾ ਹੈ ਕਿ ਬੰਦਾ ਬਾਹਰ ਜਾ ਕੇ ਗੋਲੀਆਂ ਵੇਚਦਾ। ਪਰ ਸਭ ਤੋਂ ਵੱਡਾ ਚਿੰਤਾ ਦਾ ਕਾਰਨ ਇਹ ਹੈ ਕਿ ਜਿਹੜੇ ਇਸ ਰੀਹੈਬਿਲਿਟੇਸ਼ਨ ਸੈਂਟਰ ਦੇ ਬਾਹਰ ਖੋਖੇ ਬਣੇ ਨੇ, ਚਾਹ ਵਾਲੇ ਜਾਂ ਬ੍ਰੇਕਫਾਸਟ ਵਾਲੇ, ਉੱਥੇ ਕਿਹੜੇ ਸ਼ਰੇਆਮ ਗੋਲੀਆਂ ਦਾ ਸੌਦਾ ਹੁੰਦਾ ਹੈ, ਉੱਥੇ ਗੋਲੀਆਂ ਵੇਚੀਆਂ ਜਾਂਦੀਆਂ ਨੇ, ਨਾ ਕਿ ਡਾਕਟਰਾਂ ਦੀ ਜ਼ਿੰਮੇਵਾਰੀ ਦੀ ਬਜਾਏ ਬਾਹਰ ਜਿਹੜੀ ਪੁਲਿਸ, ਆਖਿਰਕਾਰ ਪੁਲਿਸ ਕਰ ਕੀ ਰਹੀ ਹੈ?
ਹੂੰ
ਬੇਸ਼ੱਕ ਪੁਲਿਸ ਦੇ ਅਧਿਕਾਰੀ ਕਹਿ ਰਹੇ ਨੇ ਕਿ ਬਾਹਰ ਪੈਟਰੋਲਿੰਗ ਹੁੰਦੀ ਹੈ, ਸਪੈਸ਼ਲ ਟੀਮ ਤਾਇਨਾਤ ਕੀਤੀ ਜਾਂਦੀ ਹੈ। ਹਾਲਾਂਕਿ ਡਾਕਟਰ ਇਹ ਵੀ ਦੱਸਦੇ ਨੇ ਕਿ ਨਸ਼ੇੜੀ ਆ ਕੇ ਡਾਕਟਰਾਂ ਦੀ ਟੀਮ ਤੇ ਹਮਲਾ ਕਰ ਦਿੰਦੇ ਨੇ, ਜੇ ਗੋਲੀ ਨਹੀਂ ਦਿੰਦੇ, ਗੋਲੀਆਂ ਘੱਟ ਦਿੰਦੇ ਨੇ, ਆਪਣੇ ਆਪ ਤੋਂ ਬਾਹਰ ਹੋ ਜਾਂਦੇ ਨੇ।
ਸੂਰਜ, ਤੁਸੀਂ ਬਣੇ ਰਹਿਣਾ, ਤੁਸੀਂ ਬਣੇ ਰਹਿਣਾ। ਸਾਡੇ ਨਾਲ ਡਾਕਟਰ ਤੇਜਵੰਤ ਸਿੰਘ ਜੁੜੇ ਨੇ, ਸਿਵਲ ਸਰਜਨ ਨੇ ਬਠਿੰਡਾ ਦੇ।
ਇੱਥੋਂ ਤੱਕ ਕਿ ਕਈ ਵਾਰ।
ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਨਿਊਜ਼ 18 ਤੇ। ਜਿਹੜੀ ਗੱਲ ਸੂਰਜ ਭਾਨ ਸਾਡੇ ਸਹਿਯੋਗੀ ਦੱਸ ਰਹੇ ਨੇ ਜਾਂ ਜੋ ਵੀਡੀਓ ਤੁਸੀਂ ਦੇਖੀ ਹੋਣੀ ਹੈ ਕਿ ਇਸ ਤਰੀਕੇ ਨਾਲ ਗੋਲੀਆਂ ਨਸ਼ਾ ਛੁਡਾਊ ਕੇਂਦਰ ਦੇ ਬਾਹਰ 50-50, 60-60 ਰੁਪਏ ਦੀਆਂ ਵੇਚੀਆਂ ਜਾ ਰਹੀਆਂ ਔਰ ਜਿਹੜੇ ਪਹਿਲਾਂ ਹੀ ਵਿਚਾਰੇ ਬਿਮਾਰ ਨੇ, ਜਿਹੜੇ ਨਸ਼ਾ ਛੱਡਣ ਆਉਂਦੇ ਨੇ, ਉਹਨਾਂ ਦਾ ਹੀ ਹੋਰ ਸ਼ੋਸ਼ਣ ਹੋ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਧਿਆਨ 'ਚ ਮਾਮਲਾ ਹੈ?
ਇਹ ਵੀਡੀਓ ਤੋਂ ਬਾਅਦ ਹੀ ਧਿਆਨ 'ਚ ਹੈ, ਪਰ ਸਾਨੂੰ ਰੈਗੂਲਰ ਅਸੀਂ ਜਿਹੜੀ ਹੈ ਨਾ ਚੈੱਕਅਪ ਅਸੀਂ ਇਹਨਾਂ ਦੇ ਪੇਸ਼ੈਂਟਾਂ ਦਾ ਕਰਦੇ ਰਹਿੰਦੇ ਹਾਂ।
ਜੀ
ਯੂਰਿਨ ਜੇ ਕੋਈ ਇਹੋ ਜਿਹਾ ਗਲਤ ਅਨਸਰ ਹੈ ਜਿਹੜਾ ਖਰਾਬ ਕਰਦਾ ਪੇਸ਼ੈਂਟਾਂ ਨੂੰ, ਉਹਨਾਂ ਦੇ ਅਸੀਂ ਦਵਾਈਆਂ ਆਪਦਾ ਉਹਨਾਂ ਦਾ ਕਾਰਡ 'ਚੋਂ ਨਾਮ ਕੱਟ ਦਿੰਦੇ ਹਾਂ ਪਰਮਨੈਂਟਲੀ।
ਜੀ, ਹੂੰ
ਪਰ ਜਿਸ ਤਰ੍ਹਾਂ ਨਾਲ ਇਹ ਵੀਡੀਓ ਤੋਂ ਸਾਨੂੰ ਧਿਆਨ 'ਚ ਆਇਆ ਵੀ ਜੋ ਅਸੀਂ ਪੁਲਿਸ ਦੀ ਮਦਦ ਨਾਲ ਜੋ ਇਹ ਗਲਤ ਅਨਸਰਾਂ ਤੇ ਬਣਦੀ ਕਾਰਵਾਈ, ਕਿਉਂਕਿ ਪੇਸ਼ੈਂਟਸ ਨੂੰ ਸਰਕਾਰ ਦਾ ਇਹ ਬਹੁਤ ਵੱਡਾ ਪ੍ਰੋਜੈਕਟ ਹੈ ਵੀ ਮੁਫਤ ਦਵਾਈ ਮੁਹੱਈਆ ਕਰਾਉਣੀ।
ਹੂੰ
ਸੋ ਆਲਮੋਸਟ ਸਾਡੇ ਕੋਲੇ 24,000 ਤੋਂ ਵੱਧ ਰਜਿਸਟਰਡ ਪੇਸ਼ੈਂਟ ਨੇ ਬਠਿੰਡੇ ਵਿੱਚ।
ਠੀਕ ਹੈ।
ਉਹਨਾਂ ਨੂੰ ਰੈਗੂਲਰ ਸਾਡੇ ਬੰਨਿਓ 20 ਸੈਂਟਰਾਂ ਤੋਂ ਲਗਾਤਾਰ ਦਵਾਈ ਸਾਨੂੰ ਮੁਫਤ ਦਿੱਤੀ ਜਾਂਦੀ ਹੈ।
ਡਾਕਟਰ ਸਾਹਿਬ, ਅਸੀਂ ਕਈ ਸੈਂਟਰਾਂ ਤੇ ਦੇਖਿਆ, ਇੱਥੇ ਮੋਹਾਲੀ ਦੇ ਵਿੱਚ ਮੈਂ ਇੱਕ ਦੋ ਸੈਂਟਰ ਵਿਜ਼ਿਟ ਕੀਤੇ, ਉੱਥੇ ਦੇਖਿਆ ਕਿ ਉੱਥੇ ਬਿਠਾ ਕੇ ਜਿਹੜੇ ਨਸ਼ੇੜੀ ਆਉਂਦੇ ਨੇ, ਉੱਥੇ ਬਿਠਾ ਕੇ ਉਹਨਾਂ ਨੂੰ ਉਹ ਪੀਸ ਕੇ ਦਵਾਈ ਦਿੱਤੀ ਜਾ ਰਹੀ ਸੀ ਔਰ ਜਦੋਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇਹ ਬਿਠਾ ਕੇ ਇਸ ਤਰੀਕੇ ਨਾਲ ਕਿਉਂ ਖਿਲਾਉਂਦੇ ਹੋ, ਤਾਂ ਉਹ ਕਹਿੰਦੇ ਜੀ ਕਿ ਇਹ ਬਾਹਰ ਜਾ ਕੇ ਫਿਰ ਉਹਦਾ ਮਿਸਯੂਜ਼ ਕਰ ਲੈਂਦੇ ਆ ਕਈ ਵਾਰੀ, ਇਸ ਕਰਕੇ ਅਸੀਂ ਸਿੱਧੀ ਗੋਲੀ ਦਿੰਦੇ ਨਹੀਂ।
ਨਹੀਂ, ਇਹ 'ਚ ਕੀ ਹੈ, ਪਹਿਲਾਂ ਔਨ the spot ਖਵਾਉਂਦੇ ਆ।
ਜੀ।
ਜਦੋਂ ਮਹੀਨੇ ਸਾਨੂੰ ਇਹ ਹੋ ਜਾਂਦਾ ਵੀ ਪੇਸ਼ੈਂਟ ਆਪਦੀ ਉਹਦੀ ਡੋਜ਼ ਸੈੱਟ ਹੋ ਗਈ ਹੈ ਜੋ ਅਸੀਂ ਦੇਣੀ ਹੈ, ਉਸ ਤੋਂ ਬਾਅਦ ਫਿਰ ਅਸੀਂ ਹਫ਼ਤੇ ਦੀ ਹਫ਼ਤੇ ਉਹਨੂੰ ਦਵਾਈ ਰੈਗੂਲਰ ਦਿੰਦੇ ਆ।
ਠੀਕ ਹੈ,
ਪਰ ਦਵਾਈ ਵੀ ਅਸੀਂ ਉਹਨਾਂ ਦੀ ਪੀਸ ਉਹਨਾਂ ਨੂੰ ਕਰਕੇ ਨਾ ਆਪਣੇ ਸਟ੍ਰਿਪ ਦੇ ਟੋਟੇ ਕਰਕੇ ਦਿੰਦੇ ਆ ਤਾਂ ਕਿ ਇਕੱਠਾ ਸਟ੍ਰਿਪ ਉਹ ਕਿਤੇ ਜਾ ਕੇ ਵੇਚ ਨਾ ਸਕੇ।
ਠੀਕ ਹੈ, ਠੀਕ ਹੈ। ਤੇ ਡਾਕਟਰ ਸਾਹਿਬ, ਇਹ ਪੋਸੀਬਿਲਿਟੀ ਹੈ ਕਿ ਬਾਹਰੋਂ ਕੋਈ ਤਸਕਰੀ ਕਰਕੇ, ਸਮਗਲ ਕਰਕੇ ਇਹ ਗੋਲੀਆਂ ਲੈ ਆਉਂਦਾ ਹੋਵੇ ਔਰ ਨਸ਼ਾ ਛੁਡਾਊ ਕੇਂਦਰ ਨੂੰ ਇਸ ਲਈ ਚੁਣਿਆ ਗਿਆ ਕਿ ਉੱਥੇ ਪਤਾ ਹੈ ਨਸ਼ੇੜੀ ਆਉਂਦੇ ਆ, ਗ੍ਰਾਹਕ ਸੌਖੇ ਲੱਭ ਜਾਣਗੇ?
ਹਾਂ, ਇਹ ਦੇਖੋ, ਇਹ ਕੁਛ ਵੀ ਨਹੀਂ ਕਹਿ ਸਕਦਾ। ਅਸੀਂ ਪੁਲਿਸ ਨੂੰ ਹੁਣ ਇਸ ਬਾਰੇ ਜਾਣਕਾਰੀ ਦੇਵਾਂਗੇ ਤੇ ਜੋ ਪੁਲਿਸ ਦੀ ਮਦਦ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਡੀਸੀ ਸਾਹਿਬ ਇਸ ਦੇ ਇੰਚਾਰਜ ਦੇ ਨਾਲ, ਸੋ ਇਹ ਚਾਹਾਂਗੇ ਇਸ ਤਰ੍ਹਾਂ ਦਾ ਕੋਈ ਇੰਸੀਡੈਂਸ ਦੁਬਾਰਾ ਨਾ ਵਾਪਰੇ ਤੇ ਜੋ ਵੀ ਸਖਤ ਤੋਂ ਸਖਤ ਅਸੀਂ ਇਹਨਾਂ ਦੇ ਐਕਸ਼ਨ ਲਵਾਵਾਂਗੇ ਜਿਹੜੇ ਲੋਕ ਇਸ 'ਚ ਇਨਵੋਲਵ ਨੇ।
ਹੂੰ ਹੂੰ ਹੂੰ
ਤੇ ਆਪਣੀ ਟੈਸਟਿੰਗ ਜ਼ਰੂਰ ਯੂਰਿਨ ਦੀ ਕਰਾਵਾਂਗੇ, ਜਿਹੜੇ ਰੈਂਡਮਲੀ ਅਸੀਂ ਕਰਦੇ ਵੀ ਰਹਿੰਦੇ ਹਾਂ ਪਹਿਲਾਂ ਵੀ, ਵੀ ਜਿਸ ਕਿਸੇ ਵੀ ਯੂਰਿਨ 'ਚ ਨਹੀਂ ਆਏਗਾ ਉਸ ਦਾ ਨਾਮ ਅਸੀਂ ਉਹਨਾਂ ਦੇ ਉਸ ਚੋਂ ਆਈਡੀ ਚੋਂ ਕੱਟ ਕੇ ਦੇਵਾਂਗੇ।
ਜੀ। ਧੰਨਵਾਦ ਡਾਕਟਰ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਲਈ, ਆਪਣਾ ਪੱਖ ਰੱਖਣ ਲਈ। Doctor Tejwant Singh, civil surgeon Bathinda ਤੋਂ। ਉਹੀ ਗੱਲ ਜਿਹੜੀ ਸੂਰਜ ਭਾਨ ਕਰ ਰਹੇ ਸੀ ਮੇਰੇ ਸਹਿਯੋਗੀ ਸੂਰਜ ਭਾਨ ਜੁੜੇ ਹੋਏ ਨੇ, ਸੂਰਜ ਦਾ ਇੱਕ ਵਾਰੀ ਫਿਰ ਰੁਖ ਕਰਦੇ ਆ। ਸੂਰਜ, ਜਿਵੇਂ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਅਸੀਂ ਰਿਵਿਊ ਕਰਦੇ ਆ, ਜਿਹੜੀ ਗੱਲ ਤੁਸੀਂ ਕਹਿ ਰਹੇ ਸੀ ਕਿ ਅਸੀਂ ਸਮੇਂ-ਸਮੇਂ ਤੇ ਯੂਰਿਨ ਟੈਸਟ, ਉਹਨਾਂ ਕਿਹਾ ਕਿ ਅਸੀਂ ਕਰਦੇ ਰਹਿੰਦੇ ਆ ਔਰ ਜਿਹੜੇ ਕਾਰਡ ਗਲਤ ਬਣੇ ਆ ਜਾਂ ਸਾਨੂੰ ਲੱਗਦਾ ਹੈ ਕਿ ਇਹਦੇ ਨਹੀਂ ਆਉਂਦਾ ਨਸ਼ਾ ਉਸ ਦੇ ਵਿੱਚ, ਤਾਂ ਇਹਦਾ ਮਤਲਬ ਇਹਨੂੰ ਜ਼ਰੂਰਤ ਨਹੀਂ ਹੈ ਦਵਾਈ ਦੀ, ਤਾਂ ਅਸੀਂ ਉਹ ਕਾਰਡ ਕੱਟ ਵੀ ਦੇਵਾਂਗੇ। ਸੋ ਜਿਹੜਾ ਇਸ ਦੇ ਵਿੱਚ ਨਸ਼ਾ ਤਸਕਰੀ ਵਾਲਾ ਐਂਗਲ ਹੈ, ਉਸ ਐਂਗਲ ਨੂੰ ਕਿਸ ਤਰੀਕੇ ਨਾਲ ਦੇਖਿਆ ਜਾ ਸਕਦਾ ਹੈ ਕਿ ਇਹ ਗੋਲੀਆਂ ਕਿਉਂਕਿ ਬਹੁਤ ਮਾਤਰਾ ਦੇ ਵਿੱਚ ਫੜੀਆਂ ਵੀ ਜਾਂਦੀਆਂ ਨੇ, ਅਕਸਰ ਆਉਂਦੀਆਂ ਤੇ ਕਿਸੇ ਕੰਪਨੀ 'ਚ ਬਣਦੀਆਂ ਨੇ ਔਰ ਉਹਦੀ ਕਾਫੀ ਪੋਸੀਬਿਲਿਟੀ ਹੁੰਦੀ ਹੈ ਕਿ ਜੇ ਉਹ ਸਮਗਲ ਕਰਕੇ ਆ ਜਾਣ ਔਰ ਨਸ਼ਾ ਛਡਾਊ ਕੇਂਦਰ ਤੇ ਗ੍ਰਾਹਕ ਲੱਭਣ ਦਾ ਹੀ ਇੱਕ ਸੌਖੀ ਜਗ੍ਹਾ ਹੈ ਕਿ ਉੱਥੇ ਖੜੇ ਹੋ ਜਾਓ, ਜਿੰਨੇ ਨਸ਼ੇੜੀ ਆਉਣੇ ਆ ਉਹਨਾਂ ਨੂੰ ਵੇਚ ਦਿਓ।
ਦੇਖੋ ਵਿਜੇ, ਸਵਾਲ ਬਹੁਤ ਸਾਰੇ ਖੜੇ ਹੋ ਰਹੇ ਨੇ। ਪਹਿਲਾ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਨਸ਼ਾ ਛੁਡਾਊ ਕੇਂਦਰਾਂ ਦੇ ਬਾਹਰ ਜਦੋਂ ਇਹਨਾਂ ਨਸ਼ੇੜੀਆਂ ਦੀ ਭੀੜ ਲੱਗ ਜਾਂਦੀ ਹੈ, ਆਖਿਰਕਾਰ ਪੁਲਿਸ ਕਿੱਥੇ ਹੁੰਦੀ ਹੈ? ਕਿਉਂਕਿ ਕੋਈ ਜ਼ਿਆਦਾ ਕੇਂਦਰ ਨਹੀਂ ਇਸ ਤਰ੍ਹਾਂ ਦੇ ਬਣੇ। ਬਠਿੰਡਾ ਦੇ ਵਿੱਚ ਮੇਰੇ ਖਿਆਲ 'ਚ ਇੱਕ ਬਣਿਆ ਪੂਰੇ ਜ਼ਿਲ੍ਹੇ ਦੇ ਵਿੱਚ, ਬਠਿੰਡਾ ਸ਼ਹਿਰ ਦੇ ਵਿੱਚ। ਅਗਰ ਉੱਥੇ ਕਿ ਇੱਕ ਅੱਧਾ ਪੁਲਿਸ ਕਰਮਚਾਰੀ ਹੋਵੇ, ਅਗਰ ਉਹ ਉਹਨਾਂ ਨੂੰ ਬਾਹਰ ਰੁਕਣ ਨਾ ਦੇਵੇ, ਬਾਹਰ ਕੋਕਿਆਂ ਤੇ ਖੜਨ ਨਾ ਦੇਵੇ, ਤਾਂ ਹੋ ਸਕਦਾ ਹੈ ਪੁਲਿਸ ਦੀ ਨਜ਼ਰ ਦੇ ਸਾਹਮਣੇ ਇਸ ਤਰ੍ਹਾਂ ਦੀ ਬਲੈਕ ਮਾਰਕੀਟਿੰਗ ਜਾਂ ਨਸ਼ੇ ਦੀਆਂ ਗੋਲੀਆਂ ਦਾ ਸੌਦਾ ਨਾ ਹੋਵੇ। ਇਹ ਪਹਿਲਾ ਪੁਆਇੰਟ ਹੈ। ਪਰ ਦੂਸਰਾ ਪੁਆਇੰਟ ਇਹ ਹੈ ਕਿ ਜਿਹੜੇ ਲੋਕ ਵੇਚ ਰਹੇ ਨੇ ਮਹਿੰਗੇ ਭਾਵਾਂ ਤੇ ਅੱਗੇ ਨਸ਼ੇ ਨੂੰ ਵੇਚ ਰਹੇ ਨੇ, ਕੀ ਐਨਡੀਪੀਐਸ ਦੇ ਅਧੀਨ ਜਾਂ ਕਿਸੇ ਹੋਰ ਪੁਲਿਸ ਕਾਰਵਾਈ ਦੇ ਅਧੀਨ ਜਾਂ ਡੀਸੀ ਦੇ ਹੁਕਮਾਂ ਦੀ ਉਲੰਘਣਾ ਕਰਨ ਦੇ ਅਧੀਨ ਕੀ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ? ਇਹ ਡਿਊਟੀ ਪੁਲਿਸ ਦੀ ਹੈ। ਜੇ ਹਸਪੀਟਲ ਦੇ ਅੰਦਰ ਇਸ ਤਰ੍ਹਾਂ ਦਾ ਗੋਰਖ ਧੰਦਾ ਹੁੰਦਾ, ਅੰਦਰ ਪੈਸੇ ਲੈ ਕੇ ਗੋਲੀਆਂ ਦਿੰਦੇ ਹੁੰਦੇ, ਤਾਂ ਕਾਰਵਾਈ ਹਸਪੀਟਲ ਪ੍ਰਸ਼ਾਸਨ ਤੇ ਬਣਦੀ ਸੀ। ਪਰ ਜਿੰਨਾ ਕੁ ਅਸੀਂ ਇਸ ਸਟੋਰੀ ਨੂੰ ਐਨਾਲਿਸਿਸ ਕੀਤਾ ਹੈ, 3-4 ਦਿਨ ਅਸੀਂ ਉਸ ਜਗ੍ਹਾ ਤੇ ਗਏ ਆ, ਅਸੀਂ ਅੰਦਰ ਵੀ ਟਰੈਪ ਲੈਣ ਦੀ ਕੋਸ਼ਿਸ਼ ਕੀਤੀ, ਅਸੀਂ ਅੰਦਰ ਵੀ ਉਹਨਾਂ ਕਰਮਚਾਰੀਆਂ ਤੋਂ ਆਪਦੇ ਲਈ ਗੋਲੀ ਮੰਗਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਕਾਰਡ ਭੁੱਲ ਆਏ ਆ, ਸਾਨੂੰ ਗੋਲੀ ਦੇ ਦਿਓ, ਸਰੀਰ ਬੜਾ ਦੁਖ ਰਿਹਾ, ਪਰ ਅੰਦਰ ਕਿਸੇ ਵੀ ਕਰਮਚਾਰੀ ਨੇ ਗੋਲੀ ਨਹੀਂ ਦਿੱਤੀ। ਤਾਂ ਕਰਕੇ ਅਸੀਂ ਉਹਨਾਂ ਨੂੰ ਇਸ ਕਰਕੇ ਬਰੀ ਕਰ ਰਹੇ ਹਾਂ ਕਿ ਅਸੀਂ ਕਾਫੀ ਕੋਸ਼ਿਸ਼ ਕੀਤੀ, ਉੱਤੇ ਬੰਦੇ ਵੀ ਭੇਜੇ, ਪੈਸਿਆਂ ਦਾ ਲਾਲਚ ਵੀ ਦਿੱਤਾ, ਪਰ ਬਾਹਰ ਜਿਹੜੀ ਸ਼ਰੇਆਮ ਗੋਲੀਆਂ ਦੀ ਬੋਲੀ ਲੱਗ ਰਹੀ ਹੈ, ਇਹਦੀ ਕਿਤੇ ਨਾ ਕਿਤੇ ਜ਼ਿੰਮੇਵਾਰੀ ਹੈ ਪੁਲਿਸ ਦੇ ਮੋਢਿਆਂ ਤੇ ਹੈ। ਪੁਲਿਸ ਦੇ ਐਸਐਸਪੀ ਬੜੇ ਸਖਤ ਨੇ, ਹੋ ਸਕਦਾ ਕਿ ਉਹਨਾਂ ਦਾ ਧਿਆਨ ਇਸ ਮਾਮਲੇ ਤੇ ਜਾਵੇ, ਉੱਥੇ ਪੈਟਰੋਲਿੰਗ ਹੋਵੇ, ਉੱਥੇ ਪੁਲਿਸ ਤੈਨਾਤ ਕੀਤੀ ਜਾਵੇ। ਡਾਕਟਰ ਤਾਂ ਇਹ ਵੀ ਕਹਿੰਦੇ ਨੇ ਕਿ ਜਿਸ ਤਰ੍ਹਾਂ ਹਸਪੀਟਲਾਂ ਚੌਂਕੀ ਬਣ ਜਾਂਦੀ ਹੈ, ਇੱਥੇ ਪੁਲਿਸ ਦੇ ਕਰਮਚਾਰੀ 24 ਆਵਰ ਤੈਨਾਤ ਰਹਿਣੇ ਚਾਹੀਦੇ ਨੇ, ਕਿਉਂਕਿ ਕੁੱਟਮਾਰ ਕਈ ਵਾਰੀ ਉਹ ਸਟਾਫ ਦੇ ਨਾਲ ਵੀ ਕਰ ਦਿੰਦੇ ਨੇ। ਅਗਰ ਕਿਸੇ ਨੂੰ ਗੋਲੀ ਨਹੀਂ ਦਿੰਦੇ ਤਾਂ ਆਪਣੇ ਆਪ ਤੋਂ ਨਸ਼ੇੜੀ ਬਾਹਰ ਹੋ ਜਾਂਦੇ ਨੇ, ਕਿਉਂਕਿ ਕਿਤੇ ਨਾ ਕਿਤੇ ਜਾ ਕੇ ਇਹ ਵੀ ਕਿਸੇ ਮਾਨਸਿਕ ਬਿਮਾਰੀ ਦੇ ਨਾਲ ਜੂਝ ਰਹੇ ਨੇ, ਆਪਣੇ ਆਪ ਦੇ ਵਿੱਚ ਲਾਚਾਰ ਹੋ ਜਾਂਦੇ ਨੇ। ਜਦੋਂ ਸਰੀਰ ਟੁੱਟਦਾ ਨਾ ਵੀ ਜੇ, ਉਦੋਂ ਗੋਲੀ ਦੀ ਮੂੰਹ ਮੰਗੀ ਕੀਮਤ ਦੇਣ ਵਾਸਤੇ ਤਿਆਰ ਹੁੰਦੇ ਨੇ।
ਦੇਣ ਵਾਸਤੇ ਤਿਆਰ ਹੋ ਜਾਂਦਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ।
ਹਾਲਾਂਕਿ 40-50 ਰੁਪਏ ਤੋਂ ਗੋਲੀ ਸਟਾਰਟ ਹੋ ਕੇ 200-200 ਰੁਪਏ ਤੱਕ ਵੀ ਗੋਲੀ ਦੀ ਡਿਮਾਂਡ ਉੱਥੇ ਬੰਦੇ ਕਰ ਰਹੇ
ਸੂਰਜ, ਤੁਸੀਂ ਬਣੇ ਰਹਿਣਾ ਸਾਡੇ ਨਾਲ। ਮੋਹਨ ਸ਼ਰਮਾ ਜੀ ਜੁੜੇ ਨੇ, ਸੰਚਾਲਕ ਨੇ ਨਸ਼ਾ ਮੁਕਤੀ ਕੇਂਦਰ ਸੰਗਰੂਰ ਦੇ। ਮੋਹਨ ਜੀ, ਬਹੁਤ ਬਹੁਤ ਸਵਾਗਤ ਹੈ। ਤੁਸੀਂ ਦੇਖ ਰਹੇ ਹੋਵੋਗੇ ਇਹ ਸਟੋਰੀ, ਇਹ ਨਿਊਜ਼ ਜਿਹੜੀ ਸਾਡੇ ਸਹਿਯੋਗੀ ਸੂਰਜ ਭਾਨ ਹੋਰਾਂ ਨੇ ਕਵਰ ਕੀਤੀ ਹੈ ਬਠਿੰਡਾ ਤੋਂ। ਤੁਸੀਂ ਜਿਹੜਾ ਨਸ਼ਾ ਮੁਕਤੀ ਕੇਂਦਰ ਚਲਾ ਰਹੇ ਹੋ, ਉੱਥੇ ਕੀ ਮਾਹੌਲ ਹੈ, ਉੱਥੇ ਕਿਸ ਤਰੀਕੇ ਨਾਲ, ਕੀ ਤੁਹਾਡੇ ਸਾਹਮਣੇ ਵੀ, ਤੁਹਾਡੇ ਧਿਆਨ 'ਚ ਵੀ ਐਸੇ ਮਾਮਲਾ ਆਇਆ ਕੋਈ ਕਿ ਬਾਹਰ ਜਾ ਕੇ ਇਸ ਤਰੀਕੇ ਨਾਲ ਗੋਲੀਆਂ ਵੇਚ ਦਿੱਤੀਆਂ ਜਾਂਦੀਆਂ?
ਭਾਈ ਸਾਹਿਬ, ਮੈਂ ਦੋ ਗੱਲਾਂ ਕਰਨੀਆਂ ਹੈ।
ਜੀ।
ਜਦੋਂ ਅਸੀਂ ਇਹ ਗੱਲ ਕਰਦੇ ਹਾਂ, ਮੈਂ ਇਸ ਸੰਤਾਪ ਦੇ ਉੱਤੇ, ਨਸ਼ੇ ਦੇ ਸੰਤਾਪ ਦੇ ਉੱਤੇ 6 ਕਿਤਾਬਾਂ ਲਿਖ ਚੁੱਕਿਆ।
ਜਿੱਥੋਂ ਤੱਕ ਇਹ ਬੁਪਰੀਨਾਰਫਿਨ ਗੋਲੀ ਹੈ, ਮੈਂ ਜਿਸ ਸੰਸਥਾ ਦਾ ਨਿਰਦੇਸ਼ਕ ਰਿਹਾ ਉੱਥੇ ਇਹ ਗੋਲੀ ਐਡ ਨਹੀਂ ਕੀਤੀ, ਅੰਦਰ ਐਂਟਰੈਂਸ ਹੀ ਨਹੀਂ ਹੋਣ ਦਿੱਤੀ ਇਹ ਗੋਲੀ। ਅਸਲੀ ਤਾਂ ਇਹ ਹੈ ਵੀ ਜਿਹੜੇ ਨਸ਼ਈ ਮਰੀਜ਼ ਨੇ ਇਹ ਜ਼ਿੰਦਗੀ ਦੇ ਖਲਨਾਇਕ ਨੇ, ਵੀ ਇਹ ਜ਼ਿੰਦਗੀ ਦੇ ਪੀੜਤ ਨੇ, ਖਲਨਾਇਕ ਨਹੀਂ ਹਨ। ਇਹਨਾਂ ਨੂੰ ਖਲਨਾਇਕ ਨਾ ਮੰਨਿਆ ਜਾਵੇ, ਪਹਿਲੀ ਗੱਲ ਮੈਂ ਇਹ ਗੱਲ ਕਹਿਣਾ।
ਠੀਕ ਹੈ।
ਦੂਸਰੀ ਜਿਹੜੀ ਬੁਪਰੀਨਾਰਫਿਨ ਗੋਲੀ ਹੈ ਨਾ, ਉਹ ਤਾਂ ਉਸ ਤਰੀਕੇ ਦੀ ਪੋਜੀਸ਼ਨ ਹੈ ਵੀ ਜਦੋਂ ਜਿਵੇਂ ਅਸੀਂ ਕੋਈ ਬੱਚਾ ਰੋਂਦਾ ਹੁੰਦਾ ਨਾ, ਰੋਂਦੇ ਹੋਏ ਬੱਚੇ ਨੂੰ ਬਰਾਉਣ ਵਾਸਤੇ ਟੌਫੀ ਦਿੱਤੀ ਜਾਂਦੀ ਹੈ। ਇਹ ਟੌਫੀ ਵਾਲਾ ਕੰਮ ਹੈ ਦਰਅਸਲ ਬਰਾਉਣ ਵਾਲਾ ਬੱਚੇ ਨੂੰ, ਉਹਦਾ ਇਲਾਜ ਨਹੀਂ ਹੈ। ਮੇਰੇ ਮੁਤਾਬਕ ਬੁਪਰੀਨਾਰਫਿਨ ਇਹਦਾ ਟ੍ਰੀਟਮੈਂਟ ਨਹੀਂ ਹੈ ਵੀ ਅਸੀਂ ਨਸ਼ਾ ਮੁਕਤ ਸਮਾਜ ਸਿਰਜਣ ਵਾਸਤੇ।
ਇਹ ਸ਼ਰਮਾ ਜੀ ਉਹੀ ਗੋਲੀ ਹੈ ਜਿਹਨੂੰ ਕਹਿੰਦੇ ਜੀਭ ਥੱਲੇ ਰੱਖਣ ਵਾਲੀ ਗੋਲੀ ਹੁੰਦੀ?
ਬਿਲਕੁਲ ਉਹੀ ਜੀਭ ਤੇ ਰੱਖਣ ਵਾਲੀ ਗੋਲੀ ਹੈ ਜੀ। ਇਹ ਅਸਲੀ ਤੌਰ ਤੇ ਭਾਈ ਸਾਹਿਬ ਇਹਦੇ ਚ ਮਾਰਫਿਨ ਦਾ ਸਾਲਟ ਹੈ।
ਠੀਕ ਹੈ।
ਜਿਹੜਾ ਮਾਰਫਿਨ ਦਾ ਸਾਲਟ ਹੈ, ਜਦੋਂ ਉਦੋਂ ਦਿੱਤਾ ਜਾਂਦਾ ਮਾਰਫਿਨ ਦਾ ਸਾਲਟ, ਮਾਰਫਿਨ ਜਦੋਂ ਜਾਂ ਤਾਂ ਜਨਾਨੀ ਦੀ ਡਿਲੀਵਰੀ ਹੋਣੀ ਹੈ, ਜਾਂ ਕੋਈ ਮੇਜਰ ਸਰਜਰੀ ਹੋਣੀ ਹੈ।
ਠੀਕ ਹੈ,
ਹੁਣ ਤੁਸੀਂ ਦੱਸੋ ਵੀ ਨਾ ਤਾਂ ਮੇਜਰ ਸਰਜਰੀ ਹੈ, ਨਾ ਕੋਈ ਇੱਥੇ ਡਿਲੀਵਰੀ ਹੈ। ਇਹ ਤਾਂ ਉਹਨਾਂ ਵਾਸਤੇ ਹੈ ਵੀ ਜੇ ਕੋਈ ਮਰ ਰਿਹਾ ਹੈ, ਅੰਤਾਂ ਦੀ ਤੋੜ ਉਹਨੂੰ ਲੱਗੀ ਹੋਈ ਹੈ, ਉਹਨੂੰ ਬੁਪਰੀਨਾਰਫਿਨ ਜੀਭ ਤੇ ਰੱਖਣ ਵਾਸਤੇ ਦਿੱਤੀ ਜਾਂਦੀ ਹੈ।
ਤੁਸੀਂ ਇਹ ਕਹਿਣਾ ਚਾਹ ਰਹੇ ਹੋ ਵੀ ਇਹ ਉਹਦਾ ਇਲਾਜ ਨਹੀਂ ਹੈ, ਇਹ ਤੇ ਤੁਸੀਂ ਇੱਕ ਸਬਸਟੀਟਿਊਟ ਦਿੱਤਾ।
ਨਹੀਂ ਹੈ। ਮੈਂ ਇੱਕ ਗੱਲ ਕਹਾਂਗਾ ਖੁੱਲੇ ਤੌਰ ਤੇ ਵੀ ਜਦੋਂ ਮੈਂ ਤੁਹਾਨੂੰ ਹੁਣ ਵੀ ਕਿਹਾ ਵੀ ਇਹ ਨਸ਼ਈਆਂ ਨੂੰ ਖਲਨਾਇਕ ਨਾ ਮੰਨੋ ਜ਼ਿੰਦਗੀ ਦੇ, ਇਹਨਾਂ ਨੂੰ ਪੀੜਤ ਮੰਨੋ।
ਜੀ,
ਇਹਨਾਂ ਨੂੰ
ਪਰ ਉਹਨਾਂ ਦਾ ਇਲਾਜ ਤਾਂ ਕਿਸੇ ਤਰੀਕੇ ਨਾਲ ਕਰਨਾ ਪਏਗਾ ਨਾ ਜੀ, ਉਹ ਫਿਰ ਕਿਵੇਂ ਕਰਾਂਗੇ? ਜੇ ਮੰਨ ਲਓ ਕਿ ਬੁਪਰੇਨੋਰਫਿਨ ਨਾ ਦਿਓ, ਫਿਰ ਤਰੀਕਾ ਕੀ ਹੈ?
ਕਰ ਰਿਹਾ ਕਿਉਂਕਿ ਮੇਰੇ ਐਕਸਪੀਰੀਅੰਸ ਮੈਂ ਤੁਹਾਨੂੰ ਆਪਣੀ ਦੱਸ ਰਿਹਾ।
ਮੈਂ ਇਸ ਲਈ ਪੁੱਛ ਰਿਹਾ ਵੀ ਫਿਰ ਤਰੀਕਾ ਕੀ ਹੈ ਹੋਰ?
ਹਾਂ, ਮੈਂ ਉਹੀ ਗੱਲ ਕਰ ਰਿਹਾ ਜੀ।
ਜੀ।
ਦਰਅਸਲ ਇਹ ਹੈ ਵੀ ਉਹ ਭਟਕੇ ਹੋਏ ਬੰਦੇ ਨੇ। ਸਾਨੂੰ ਪਹਿਲੀ ਗੱਲ ਤਾਂ ਜਦੋਂ ਕਾਉਂਸਲਿੰਗ 'ਚ ਇਹ ਦੇਖਣੀ ਹੈ ਵੀ ਮੂਲ ਕਾਰਨ ਕੀ ਹੈ, ਕਿਉਂ ਇਹ, ਜਿਵੇਂ ਹੈ ਨਾ ਇੱਕ ਪਾਸ ਦੇ ਬੋਲ ਸੀ ਅੱਤਵਾਦ ਵੇਲੇ ਵੀ ਮੇਰੇ ਹੱਥ ਵਿੱਚ ਬੰਸਰੀ ਤੇ ਮੋਢੇ ਤੇ ਕੰਬਲੀ ਸੀ, ਮੈਂ ਸੁੱਤਾ ਵੀ ਨਹੀਂ, ਕਿਤੇ ਗਿਆ ਵੀ ਨਹੀਂ, ਫਿਰ ਮੇਰੇ ਹੱਥ ਵਿੱਚ AK-47 ਤੇ ਮੇਰੇ ਮੋਢੇ ਤੇ ਮੇਰੀ ਹੀ ਲਾਸ਼ ਕੌਣ ਰੱਖ ਗਿਆ। ਸਾਨੂੰ ਸਭ ਤੋਂ ਪਹਿਲਾਂ ਇਹ ਦੇਖਣਾ ਪਏਗਾ ਵੀ ਇਹ ਜਿਹੜੇ ਬੱਚੇ ਦਲਦਲ 'ਚ ਧਸੇ ਨੇ ਉਹਨਾਂ ਦੇ ਕਾਰਨ ਕੀ ਨੇ। ਬਹੁਤ ਸਾਰੇ ਕਾਰਨ ਘਰ ਚੋਂ ਨਿਕਲਦੇ ਨੇ, ਬਹੁਤ ਸਾਰੇ ਕਾਰਨ ਸਮਾਜਿਕ ਤੌਰ ਤੇ ਹੁੰਦੇ ਨੇ, ਬਹੁਤ ਸਾਰੇ ਕਾਰਨ ਆਰਥਿਕ ਤੌਰ ਤੇ ਹੁੰਦੇ ਨੇ। ਇਹ ਨਹੀਂ ਵੀ ਉਹ ਤਾਂ ਬੱਚਾ ਅੰਦਰ ਹੋਇਆ, ਉਹਦੀ ਕਾਉਂਸਲਿੰਗ ਨਹੀਂ, ਉਹਦਾ ਬੇਸ ਨਹੀਂ ਦੇਖਿਆ ਗਿਆ ਤੇ ਉਹਨੂੰ ਗੋਲੀਆਂ ਫੜਾ ਦਿਓ। ਮੇਰਾ ਇਹ ਥਿਉਰੀ ਨਹੀਂ ਹੈ। ਅਸਲੀ ਤੌਰ ਤੇ ਇਹ ਹੈ ਭਾਈ ਸਾਹਿਬ ਵੀ ਇਹ ਜਿਹੜੇ ਨਸ਼ਈ ਨੇ ਇਹਨਾਂ ਨੂੰ ਜੇ ਧਰਮ ਨਾਲ ਜੋੜ ਦਈਏ, ਜੇ ਸਾਹਿਤ ਨਾਲ ਜੋੜ ਦਈਏ, ਜੇ ਕਿਰਤ ਦੇ ਸੰਕਲਪ ਨਾਲ ਜੋੜ ਦਈਏ, ਮੈਂ ਇਹ ਤਿੰਨੇ ਗੱਲਾਂ ਕੀਤੀਆਂ ਨੇ।
ਠੀਕ ਹੈ।
ਦਹਾਈ ਵੀ ਪਾਈ ਹੈ, ਕਿਤਾਬਾਂ 'ਚ ਵੀ ਲਿਖਿਆ ਹੈ ਵੀ ਬੁਪਰੀਨਾਰਫਿਨ ਹੱਲ ਨਹੀਂ ਹੈ।
ਠੀਕ ਹੈ।
ਇਹਨਾਂ ਨੂੰ ਧਰਮ ਨਾਲ ਜੋੜ ਕੇ ਜ਼ਿੰਦਗੀ ਦਾ ਸੰਕਲਪ ਦਿਓ, ਇਹਨਾਂ ਨੂੰ ਸਾਹਿਤ ਨਾਲ ਸੰਕਲਪ ਦਿਓ, ਇਹਨਾਂ ਨੂੰ ਡਿਗਨਿਟੀ ਆਫ ਲੇਬਰ ਦਿਓ। ਉਹ ਤਾਂ ਭਟਕੇ ਹੋਏ ਬੰਦੇ ਨੇ ਨੌਜਵਾਨ, ਤੇ ਉਹਨਾਂ ਨੂੰ ਇੱਥੋਂ ਫਰਜ਼ ਕਰੋ ਅਸੀਂ ਦਵਾਈ ਦੇ ਕੇ ਇੱਕ ਵਾਰੀ ਕਹਿ ਦਿੰਦੇ ਹਾਂ ਨਸ਼ਾ ਮੁਕਤ ਹੋ ਗਏ, ਨਸ਼ਾ ਮੁਕਤ ਹੋ ਗਏ, ਤੇ ਸਮਾਜ ਦੇ ਵਿੱਚ ਬੇਰੁਜ਼ਗਾਰੀ ਦੀ ਸਮੱਸਿਆ ਸਾਹਮਣੇ ਪਈ ਹੈ।
ਚਲੋ, ਉਹ ਖੈਰ ਕਾਫੀ ਵੱਡੇ ਸੰਦਰਭ ਦੇ ਵਿੱਚ ਡਿਸਕਸ ਕਰਨ ਵਾਲਾ ਹੈ, ਕਿਉਂਕਿ ਅੱਜ ਮਸਲਾ ਇਹ ਇਸ ਗੋਲੀ ਦੇ ਯੂਜ਼ ਜਾਂ ਮਿਸਯੂਜ਼ ਦਾ ਸੀ, ਇਸ ਕਰਕੇ ਅਸੀਂ ਤੁਹਾਡਾ ਪ੍ਰਤੀਕਰਮ ਲੈ ਰਹੇ ਸੀ।
ਜੋੜਿਆ ਜਾਂਦਾ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਮੋਹਨ ਸ਼ਰਮਾ ਜੀ ਸਾਡੇ ਨਾਲ ਜੁੜਨ ਲਈ। ਤਾਂ ਇਸ਼ੂ ਬੜਾ ਗੰਭੀਰ ਹੈ, ਬੜੇ ਸਾਰੇ ਸਵਾਲ ਨੇ, ਪਰ ਅਸੀਂ ਇੱਕ ਤਸਵੀਰ ਦਿਖਾਈ ਹੈ, ਪਰ ਇਸ ਤਸਵੀਰ ਦੇ ਬਹੁਤ ਸਾਰੇ ਪੱਖ ਨੇ ਜਿਨ੍ਹਾਂ ਨੂੰ ਵਿਚਾਰਨਾ ਜ਼ਰੂਰੀ ਹੈ ਔਰ ਕਿਸ ਤਰੀਕੇ ਨਾਲ ਇਸ ਤੇ ਅਗਲੇ ਦਿਨਾਂ ਦੇ ਵਿੱਚ ਲਗਾਮ ਲਾਈ ਜਾ ਸਕਦੀ ਹੈ, ਤਾਂ ਕਿ ਜਿਹੜਾ ਪੀੜਤ, ਜਿਵੇਂ ਮੋਹਨ ਸ਼ਰਮਾ ਜੀ ਜ਼ਿਕਰ ਕਰ ਰਹੇ ਸੀ ਕਿ ਘੱਟੋ ਘੱਟ ਉਸ ਪੀੜਤ ਦਾ ਵੀ ਸ਼ੋਸ਼ਣ ਨਾ ਹੋਵੇ। ਸਾਡੇ ਸਹਿਯੋਗੀ ਸੂਰਜ ਪਾਨ ਇਹ ਸਾਰੀ ਰਿਪੋਰਟ ਸਾਹਮਣੇ ਲੈ ਕੇ ਆਏ ਨੇ। ਬਹੁਤ ਬਹੁਤ ਸ਼ੁਕਰੀਆ ਸੂਰਜ ਤੁਹਾਡਾ ਵੀ, ਔਰ ਕਾਫੀ ਚੀਜ਼ਾਂ ਇਸ ਨੂੰ ਦੇਖ ਕੇ ਐਡਮਿਨਿਸਟ੍ਰੇਸ਼ਨ ਦੇ ਧਿਆਨ 'ਚ ਵੀ ਆਉਣਗੀਆਂ, ਜਿਹੜੇ ਡਾਕਟਰਸ ਨੇ ਉਹਨਾਂ ਦੇ ਧਿਆਨ 'ਚ ਵੀ ਆਉਣਗੀਆਂ, ਜਿਹੜੇ ਐਸੇ ਕੇਂਦਰ ਚਲਾਏ ਜਾ ਰਹੇ ਨੇ ਉੱਥੇ ਵੀ ਜਿਹੜੀ ਵਿਜੀਲੈਂਸ ਹੈ ਉਸ ਨੂੰ ਤੇਜ਼ ਕਰਨ ਦੀ ਜ਼ਰੂਰਤ ਹੈ ਤਾਂ ਕਿ ਘੱਟੋ ਘੱਟ ਇਸ ਸ਼ੋਸ਼ਣ ਨੂੰ ਤੇ ਰੋਕਿਆ ਜਾ ਸਕੇ। ਫਿਲਹਾਲ ਸਾਡੀ ਇਸ ਖਾਸ ਪੇਸ਼ਕਸ਼ ਦੇ ਵਿੱਚ ਇੰਨਾ ਹੀ। ਇੱਕ ਛੋਟਾ ਜਿਹਾ ਕਮਰਸ਼ੀਅਲ ਬ੍ਰੇਕ, ਜਲਦ ਵਾਪਸ ਆਉਣੇ।